ਸਾਡੇ ਅਸੀ ਬਲਦੇਵ ਸਿੰਘ ਕਿਉਂਕਿ ਹਰ ਪਾਸਿਓਂ ਪੁਲਿਸ ਨੇ ਇੰਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਅਸੀ ਬਲਦੀਪ ਉਹ ਉੱਥੇ ਪਾਸੇ ਲਦੌੜਿਆ ਔਰ ਜਦੋਂ ਲਲਕਾਰੇ ਉਸ ਜ਼ਰਾਣੇ ਨੂੰ ਫਾਇਰਿੰਗ ਕਰਤੀ ਪੁਲਿਸ ਨੇ ਬੋਲਿਆ ਕਿ ਫਿਲਹਾਲ ਤੇ ਉਹਨਾਂ ਦੋ ਦਿਨ ਚਲਾਈਆਂ ਹਨ ਸਾਡੇ ਉਹਦੇ ਬਾਰੇ ਨਹੀਂ ਕੋਈ ਵਰਤੋਂ ਦੱਸੀ ਮਟਰ ਮੁਕਾਬਲਾ ਹੈ ਕੀ ਮਾਮਲਾ ਹੈ ਸਾਰਾ ਮਰਾਦਪੁਰ ਚ ਇਹ ਸਾਡੇ ਸਿਟੀ ਤਰਨਤਾਰਨ ਦੇ ਵਿੱਚ ਇੱਕ ਪਰਚਾ ਦਰਜਾ 2024 ਦਾ 143 ਨੰਬਰ ਉਹਦੇ ਵਿੱਚ ਮਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲਾਦੀਨਪੁਰ ਦਾ ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ ਮੜਾ ਜਣੋਂ ਲੱਲਾ ਸੰ ਆਫ ਮੰਗਲ ਸਿੰਘ ਮਰਾਦਪੁਰ ਦਾ ਖਲੇ ਕਰਦਾ ਯਾਰ ਆਈਡੀ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ ਇਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ ਕਿਉਂਕਿ ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਆ ਉਹ ਨੋਟ ਕੀਤੀਆਂ ਜਾ ਰਹੀਆਂ ਸੀ ਸੋ ਅੱਜ ਵੀ ਐਸਐਚਓ ਸਿਟੀ ਤਰਨਤਾਰ ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਬਰਾਦਪੁਰ ਦੇ ਵਿੱਚ ਇੱਕ ਬਾਹਰ ਜਿਹੜਾ ਇੱਕ ਕੰਡਾ ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ ਜਦੋਂ ਪੁਲਿਸ ਉੱਥੇ ਪਹੁੰਚੀ ਹੈ ਜਦੋਂ ਇਹਨੂੰ ਰੋਕ ਆਵਾਜ਼ ਮਾਰੀ ਹੈ ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ ਸਾਡੇ ਏਐਸਏ ਬਲਦੇਵ ਨਾ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਹੈ ਉਹਨੂੰ ਆਪਾਂ ਐਡਮਿਟ ਕਰਾ ਦਿੱਤਾ ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਉਹ ਦੌੜ ਪਿਆ ਔਰ ਫਾਇਰਿੰਗ ਹੋਈ ਹੈ ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ ਉਹ ਵੀ ਫਾਇਰਿੰਗ ਕਰ ਰਿਹਾ ਸੀ ਉਹਦੇ ਗੋਲੀ ਲੱਗੀ ਲਾਥੇ ਤੇ ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਉਸ ਕੋਲੋਂ ਜਿਹੜਾ 32 32 ਬੋਰ ਦਾ ਪਿਸਤਲ ਮਿਲਿਆ ਔਰ ਚਾਰ ਉਹਦੇ ਕੋਲੋਂ ਫਿਲਹਾਲ ਰਾਉਂਡ ਮਿਲਿਆ ਜੀ ਅਸਲ ਇਨਸਪੈਕਟਰ ਜਿਹੜਾ ਆਪਣਾ ਜ਼ਖਮੀ ਹੋਇਆ ਸਰ ਹੁਣ ਤਰੰਤਨ ਠਾਣਾ ਸਿਟੀ ਤੁਸੀਂ ਹਾਂ ਠਾਣਾ ਸਿਟੀ ਦੇ ਮੁਲਾਜ਼ਮ ਸੀ ਸਾਡੇ ਐਸੇ ਬਲਦੇਵ ਸਿੰਘ ਕਿਉਂਕਿ ਹਰ ਪਾਸਿਓਂ ਪੁਲਿਸ ਨੇ ਇਨਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਐਸੇ ਬਲਦੀਵ ਉਹ ਉਸ ਪਾਸੇ ਨੂੰ ਤੋੜਿਆ ਔਰ ਜਦੋਂ ਲਲਕਾਰਿਆ ਉਸ ਦਰਾਨੇ ਨੂੰ ਫਾਇਰਿੰਗ ਕਰਤੀ ਪੁਲਿਸ ਨੇ ਗੋਲੀਆਂ ਫਿਲਹਾਲ ਤੇ ਉਹਨਾਂ 2-3 ਚਲਾਈਆਂ ਹਨ ਸਾਡੇ ਤੇ ਉਹਦੇ ਬਾਅਦ ਫਿਰ ਉਹ ਦੌੜ ਪਿਆ ਉਹਦਾ ਭਰਾ ਵੀ ਨਾਲ ਸੀ ਸਰ ਕਿਸ ਕੈਟਾਗਰੀ ਦਾ ਹੈਗਾ ਬਰਮਾ ਲੋਕਲ ਲੈਵਲ ਦਾ ਜਾਂ ਕਿਸ ਤਰ੍ਹਾਂ ਦੇਖੋ ਇਹ ਜੱਜਾ ਤੇ ਲੱਲਾ ਗੈਂਗ ਹੈ ਉਹਦਾ ਇਹ ਮੈਂਬਰ ਹੈ ਲੋਕਲ ਲੈਵਲ ਤੇ ਲੋਕਲ ਲੈਵਲ ਤੇ ਇਹ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜਾ ਖਤਰਨਾਕ ਕਿਸਮ ਦਾ ਬੰਦਾ ਹੈ ਔਰ ਕਾਫੀ ਦੇ ਦੀ ਦੀ ਮੂਵਮੈਂਟ ਇੰਦੇ ਚੱਲ ਰਹੀ ਹੈ ਮੁਕਦਮੇ ਇਹਨਾਂ ਦਾ ਮੁਕਦਮੇ ਜਿਹੜੇ ਦਰਜ ਨੇ ਤੇ ਇਕਾਦੇ ਕਰੇ ਨੇ ਇਹਦੇ ਖਿਲਾਫ ਮੁਕਦਮੇ ਪਹਿਲਾਂ ਵੀ ਲੜਾਈ ਝਗੜੀ ਦੇ ਔਰ 307 ਦੇ ਮੁਕਦਮੇ ਆ ਇਹਦੇ ਖਿਲਾਫ ਵੀ ਹੈ ਇਹਦਾ ਜਿਹੜਾ ਭਰਾ ਜ਼ਖਮੀ ਹੈ ਐ ਜੱਗਾ ਉਹਦੇ ਖਿਲਾਫ ਵੀ ਇੱਕ ਪਰਚਾ ਦਰਜਾ ਪਹਿਲਾਂ ਹੀ ਇਹਦੇ ਲਿੰਕ ਹੋ ਜੇਗਾ ਇਹਦਾ ਕੋਈ ਵਿਦੇਸ਼ੀ ਲਿੰਕ ਇਹਦੇ ਜਿਹੜੇ ਹੁਣ ਆਪਾਂ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ ਕਿਉਂਕਿ ਕਾਫੀ 2 ਸਾਲ ਦਾ ਇਹ ਬੰਦਾ ਭਗੌੜਾ ਹੈ ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ 'ਚ ਆਉਣੇ ਦੀ ਪੁੱਛਗਿੱਛ ਕਰਾਂਗੇ ਜਿਹੜਾ ਜ਼ਖਮੀ ਹੈ ਜਦੋਂ ਠੀਕ ਹੁੰਦਾ ਨੂੰ ਆਪਾਂ ਪੁੱਛਗਿੱਛ ਕਰਾਂਗੇ ਔਰ ਦੂਜਾ ਜਿਹੜੀ ਟੀਮ ਹੈ ਉਹ ਉਸ ਬੰਦੇ ਦੀ ਸਰਚ ਕਰਦੀ ਹੈ ਕਿੰਨੇ ਸਰ ਗੋਲੇ ਲੱਗੀਆਂ ਨੇ ਇਹਦੇ ਇਹਦੇ ਹੁਣ ਚੈੱਕ ਕਰਦੇ ਆ ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ ਇਹਦੇ ਲਾਤ ਤੇ ਗੋਲੀ ਲੱਗੀ ਹੈ